ਟ੍ਰੈਫਿਕ ਲਾਈਟਾਂ ਜੋ ਕਿ ਕਾਫੀ ਲੰਬੇ ਸਮੇਂ ਤੋਂ ਬੰਦ ਹਨ, ਜਿਸ ਕਾਰਨ ਲੋਕਾਂ ਨੂੰ ਸੜਕ ਪਾਰ ਕਰਨ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਚੱਲਦਿਆਂ ਲੋਕਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਟ੍ਰੈਫਿਕ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਇਹ ਜਿਹੜੀਆਂ ਲਾਈਟਾਂ ਪਿਛਲੇ ਕਾਫੀ ਸਮੇਂ ਤੋਂ, ਮੇਰੇ ਖਿਆਲ ਦਸ ਪੰਦਰਾਂ ਦਿਨ ਤੋਂ, ਇਹ ਲੋਹਗੜ੍ਹ ਦੀ ਲਾਈਟ ਹੈ, ਇਹ ਪਿੰਕ ਪਲਾਜ਼ਾ ਦੀ ਹੈ, ਬੱਸ ਸਟੈਂਡ ਦੀਆਂ ਤਕਰੀਬਨ ਬੰਦ ਪਈਆਂ ਟਰੈਫਿਕ ਲਾਈਟਾਂ। ਇਹ ਬੰਦ ਹੋਣ ਕਰਕੇ ਲੋਕਾਂ ਦਾ ਐਕਸੀਡੈਂਟ ਦਾ ਜਿਹੜਾ ਚਾਂਸ ਉਹ ਵੱਧ ਜਾਂਦਾ, ਕਿਉਂਕਿ ਲੋਕੀ ਆਪਣੇ ਬੇਧਿਆਨੇ, ਜਦੋਂ ਲਾਈਟ ਨਹੀਂ ਹੋਣੀ, ਹਰ ਤਰ੍ਹਾਂ ਦਾ ਇੱਧਰੋਂ ਵੀ ਲੋਕ ਆ ਜਾਂਦੇ, ਸਾਹਮਣੀ ਸਾਈਡ ਤੋਂ ਵੀ ਆ ਜਾਂਦਾ ਅਤੇ ਐਕਸੀਡੈਂਟ ਹੋਣ ਦਾ ਖਤਰਾ। ਅਤੇ ਅੱਜ ਕੱਲ੍ਹ ਵੈਸੇ ਬੱਚਿਆਂ ਦੇ ਸਕੂਲ ਜਿਹੜੇ ਆ ਖੁੱਲ੍ਹ ਗਏ ਆ, ਉਹਨਾਂ ਕਰਕੇ ਮੈਂ ਬਹੁਤ ਮਤਲਬ ਕਿ ਧਿਆਨ ਰੱਖਣਾ ਚਾਹੀਦਾ ਲੋਕਾਂ ਨੂੰ। ਅਤੇ ਨਾਲ ਇਹ ਵੀ ਮੈਂ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਮੈਂ ਇਹ ਕਹਿਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਇਹ ਲਾਈਟਾਂ ਠੀਕ ਕਰਾਈਆਂ ਜਾਣ ਤਾਂ ਕਿ ਲੋਕਾਂ ਦੇ ਐਕਸੀਡੈਂਟ ਨਾ ਹੋਣ।
ਦੇਖੋ ਜੀ, ਰੈੱਡ ਲਾਈਟ ਸੁਚਾਰੂ ਰੂਪ ਨਾਲ ਅਗਰ ਚੱਲੇਗੀ ਤਾਂ ਟਰੈਫਿਕ ਤਾਂ ਹੀ ਚੱਲੇਗੀ। ਪੁਲਿਸ ਪ੍ਰਸ਼ਾਸਨ ਨੂੰ ਕਾ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਹੈ, ਉਹਨਾਂ ਨੂੰ ਇਹਨੂੰ ਬਿਲਕੁਲ ਸੁਚਾਰੂ ਰੂਪ 'ਚ ਚਾਲੂ ਕਰਨਾ ਚਾਹੀਦਾ, ਜਿਹੜੇ ਸ਼ਹਿਰ ਦੀ ਟਰੈਫਿਕ ਦੀ ਸਮੱਸਿਆ ਹੱਲ ਹੋ ਸਕੇ। ਐਕਸੀਡੈਂਟ ਦਾ ਖਤਰਾ ਹੋ ਸਕਦਾ, ਟਰੈਫਿਕ ਜਾਮ ਹੋ ਸਕ ਲੱਗ ਸਕਦਾ, ਕੋਈ ਸਕੂਟਰ ਵੱਜ ਸਕਦਾ, ਕੋਈ ਕੁਛ ਵੀ ਹੋ ਸਕਦਾ।
ਦੇਖੋ ਜੀ, ਸ਼ਹਿਰ ਦੀ ਆਬਾਦੀ ਬਹੁਤ ਵੱਧ ਗਈ ਹੈ। ਰੈੱਡ ਲਾਈਟ ਹਰ ਚੌਂਕ 'ਚ ਲੱਗੀ ਹੋਣੀ ਚਾਹੀਦੀ ਹੈ। ਕੋਈ ਵੀ ਲਾਈਟ ਬੰਦ ਹੋਵੇ, ਉਹਦਾ ਕਾਰਪੋਰੇਸ਼ਨ ਨੂੰ ਧਿਆਨ ਰੱਖਣਾ ਚਾਹੀਦਾ ਵੀ ਉਹਨੂੰ ਇਮੀਡੀਏਟ ਚਾਲੂ ਕਰੇ ਨੂੰ, ਕਿਉਂਕਿ ਸਕੂਲ ਸਕੂਲ ਖੁੱਲ੍ਹ ਗਏ ਆ, ਛੋਟੇ ਛੋਟੇ ਬੱਚੇ ਆ, ਸੜਕ ਕ੍ਰੋਸ ਕਰਨਗੇ, ਐਕਸੀਡੈਂਟ ਦਾ ਡਰ ਹੈ। ਇਸ ਪਿੱਛੇ ਰੈੱਡ ਲਾਈਟ ਤੇ ਮਸਟ ਵੀ ਚਾਹੀਦੀ ਹੈ ਵੀ ਹਰ ਚੌਂਕ 'ਚ ਚਾਲੂ ਹੋਣੀ ਚਾਹੀਦੀ ਹੈ। ਇਹਦੇ ਬਾਰੇ ਟਰੈਫਿਕ ਪੁਲਿਸ ਨੂੰ ਵੀ ਸਾਰੇ ਸਾਰੇ ਮਹਿਕਮਿਆਂ ਨੂੰ ਦੱਸਣਾ ਚਾਹੀਦਾ, ਜਿਹੜੇ ਵੀ ਜਿਹੜੇ ਮਹਿਕਮੇ ਉਹਨਾਂ ਨਾਲ ਅਟੈਚ ਹੈਗੇ ਆ, ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਵੀ ਸਾਡੇ ਚੌਂਕ ਦੀ ਲਾਈਟ ਬੰਦ ਆ, ਜਿਹੜੇ ਡਿਊਟੀ 'ਤੇ ਖਲੋਤੇ ਆ ਉਹ ਇਨਫੋਰਮੇਸ਼ਨ ਦੇਣ ਗੌਰਮੈਂਟ ਨੂੰ। ਕਾਰਪੋਰੇਸ਼ਨ ਨੂੰ ਆਪਣੇ ਮੁਲਾਜ਼ਮ ਲਾਉਣੇ ਚਾਹੀਦੇ ਆ ਵੀ ਸਾਰੇ ਚੌਂਕਾਂ ਦੀਆਂ ਲਾਈਟਾਂ ਚੈੱਕ ਕਰੋ, ਜਿਹੜੀ ਜਿਹੜੀ ਚੌਂਕ ਦੀ ਲਾਈਟ ਬੰਦ ਆ ਉਹ ਆਪਣੇ ਕਿੰਨਾ ਦਾ ਚੌਂਕਾਂ ਦੀਆਂ ਲਾਈਟਾਂ ਚਾਲੂ ਕਰਾਉਣ।
ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀਆਂ ਟ੍ਰੈਫਿਕ ਲਾਈਟਾਂ ਦੀ ਗੱਲ ਕਰ ਲਈਏ, ਟ੍ਰੈਫਿਕ ਸਿਗਨਲ ਜਿਹੜੇ ਬੰਦ ਨੇ, ਕਾਫੀ ਲੰਬੇ ਸਮੇਂ ਤੋਂ ਬੰਦ ਨੇ, ਚਾਹੇ ਉਹ ਬੱਸ ਸਟੈਂਡ ਵਾਲੇ ਚੌਂਕ 'ਚ ਹੋ ਜਾਵੇ ਤੇ ਚਾਹੇ ਉਹ ਰਾਮਬਾਗ ਚੌਂਕ ਵਾਲੀ ਸਾਈਡ ਤੇ ਹੋ ਜਾਵੇ ਤੇ ਚਾਹੇ ਪਿੰਕ ਪਲਾਜ਼ਾ ਮਾਰਕੀਟ ਦੀ ਗੱਲ ਕਰ ਲਈਏ ਚੌਂਕ ਦੀ, ਤੇ ਲਾਈਟਾਂ ਟ੍ਰੈਫਿਕ ਜਿਹੜੀਆਂ ਬਿਲਕੁਲ ਕਾਫੀ ਦੇਰ ਤੋਂ ਲੰਬੇ ਸਮੇਂ ਤੋਂ ਬੰਦ ਹੈ। ਲੋਕਾਂ ਦੀ ਕਾਫੀ ਅਪੀਲ ਹੈ ਕਿ ਪਹਿਲ ਦੇ ਆਧਾਰ ਤੇ ਜੇ ਸਰਕਾਰ ਲੋਕਾਂ ਵੱਲੋਂ ਟੈਕਸ ਹਰ ਤਰ੍ਹਾਂ ਦਾ ਵਸੂਲ ਕਰਦੀ ਹੈ, ਪਰ ਉਹਦੇ ਵੱਲੇ ਜਿਹੜੀ ਸੁਵਿਧਾ ਵਾ ਲੋਕਾਂ ਨੂੰ ਉਹ ਪਹਿਲ ਦੇ ਆਧਾਰ ਤੇ ਦੇਣੀ ਚਾਹੀਦੀ ਹੈ। ਤੇ ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਆ, ਟ੍ਰੈਫਿਕ ਸਿਗਨਲ ਜਿਹੜੇ ਕਾਫੀ ਲੰਬੇ ਸਮੇਂ ਤੋਂ ਬੰਦ ਨੇ ਸ਼ਹਿਰ ਦੇ ਵਿੱਚ, ਉਹ ਕਿੰਨੀ ਜਲਦੀ ਜਗਾਏ ਜਾਂਦੇ ਨੇ। ਉਹ ਜਗਣਗੇ ਤੇ ਲੋਕਾਂ ਦੇ ਕਿਤੇ ਐਕਸੀਡੈਂਟ ਦੇ ਬਚਾਅ ਵੀ ਘਟਣਗੇ। ਕਾਰਨ ਹੈ ਕਿ ਲਾਈਟ ਜਗਦੀ ਨਹੀਂ ਤੇ ਲੋਕ ਅੰਨ੍ਹੇਵਾਹ ਟ੍ਰੈਫਿਕ ਦੇ ਵਿੱਚ ਭੱਜਦੇ ਫਿਰਦੇ ਨੇ ਤੇ ਗੱਡੀਆਂ ਵੱਜ ਜਾਂਦੀਆਂ ਨੇ। ਤੇ ਲੋਕਾਂ ਦਾ ਆਖਣਾ ਇੱਕੋ ਹੈ, ਪਹਿਲ ਦੇ ਆਧਾਰ ਤੇ ਜਿਹੜੇ ਟ੍ਰੈਫਿਕ ਸਿਗਨਲ ਠੀਕ ਕੀਤੇ ਜਾਣ ਤਾਂ ਜੋ ਲੋਕਾਂ ਦੀਆਂ ਕੋਈ ਜ਼ਿੰਦਗੀਆਂ ਨੂੰ ਕੋਈ ਨੁਕਸਾਨ ਨਾ ਹੋਵੇ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।